ਪਹਿਲਾਂ ਤਾਂ ਦਲਾਲ ਸਿਰਫ ਘਰ ਤੇ ਜ਼ਮੀਨਾਂ ਹੀ ਵਿਕਾਉਂਦੇ ਸੀ, ਹੁਣ ਤਾਂ ਸੇਵਾ ਦੇ ਵਿੱਚ ਹਰ ਚੀਜ਼ ਦੇ ਵਿੱਚ ਦਲਾਲ ਆ ਗਿਆ। ਇੱਥੋਂ ਤੱਕ ਕਿ ਪਾਠ ਪੂਜਾ ਭਗਤੀਆਂ ਕਰਾਉਣ 'ਚ ਵੀ ਦਲਾਲ ਆ ਗਏ। ਜਿਹੜਾ ਮਾੜਾ ਦਲਾਲ ਹੁੰਦਾ, ਉਹਦੇ ਵਿੱਚ ਇੱਕ ਚੰਗਾ ਗੁਣ ਕਹਿ ਲਓ ਜਾਂ ਮਾੜਾ ਕਹਿ ਲਓ, ਉਹ ਇਹ ਖਤਰਨਾਕ ਗੁਣ ਹੁੰਦਾ ਕਿ ਉਹ ਗੱਲਾਂ ਵਿੱਚ ਹਰੇਕ ਬੰਦੇ ਨੂੰ ਫਸਾ ਲੈਂਦਾ। ਜਿੱਦਾਂ ਕਿ ਪੰਜਾਬ ਦੇ ਸ਼ਿਵ ਕੁਮਾਰ ਬਟਾਲਵੀ ਤੇ ਫਿਲਮ ਬਣਨੀ ਸੀ, ਬੜੇ ਤੋਂ ਬੜੇ ਲੋਕ ਆਏ, ਵਿਦਵਾਨ ਆਏ, ਉਹਨਾਂ ਦੀਆਂ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਏ ਭਾਈ ਸਾਹਿਬ ਮਿਹਰਬਾਨ ਸ਼ਿਵ ਕੁਮਾਰ ਬਟਾਲਵੀ ਦਾ ਮੁੰਡਾ ਕਿੱਦਾਂ ਇੱਕ ਦਲਾਲ ਬੰਦੇ ਦੇ, ਜਿਹਨੂੰ ਕੋਆਰਡੀਨੇਟਰ ਨਾਂ ਦੇ ਦਿੱਤਾ ਤੁਸੀਂ, ਉਹ ਕੋ ਫਸਿਆ। ਫਿਲਮਾਂ ਦੇ ਵਿੱਚ ਦਲਾਲ ਆਏ, ਉਹਨੇ ਫਿਲਮਾਂ ਦਾ ਘਾਣ ਕਰਤਾ। ਪ੍ਰਾਪਰਟੀਆਂ 'ਚ ਦਲਾਲ ਆਏ, ਪ੍ਰਾਪਰਟੀਆਂ ਦਾ ਘਾਣ ਕਰਤਾ। ਸਾਨੂੰ ਤਾਂ ਡਰ ਹੈ ਕਿ ਸਾਡੇ ਮੁਲਕ ਦਾ ਨਾਂ ਦਲਾਲਿਸਤਾਨ ਨਾ ਰੱਖ ਹੋ ਜਾਵੇ। ਆ ਸੇਵਾ ਦੀ ਗੱਲ ਆਈ ਤੇ ਸੇਵਾ ਵਿੱਚ ਕਿੰਨੇ ਦਲਾਲ ਤੁਰੇ ਫਿਰਦੇ ਆ। ਜਿਹੜੇ ਬੜੇ ਦਲਾਲ ਆਏ ਨੇ ਤੇ ਉਹਨਾਂ ਤੋਂ ਪਹਿਲਾਂ ਜਿਹੜੇ ਦਲਾਲ ਸੀ, ਉਹ ਇਹਨਾਂ ਨਵੇਂ ਦਲਾਲਾਂ ਨੂੰ ਮਾੜਾ ਨਹੀਂ ਕਹਿੰਦੇ, ਕਹਿੰਦੇ ਕੋਈ ਗੱਲ ਨਹੀਂ, ਵਧੀਆ ਆ। ਮਤਲਬ ਇੱਕ ਦੂਏ ਦੀ ਇਹ ਭੇਤ ਵੀ ਨਹੀਂ ਖੋਲਦੇ, ਜਿੱਦਾਂ ਕਿ ਫਿਲਮ ਲਾਈਨ ਦੇ ਮੈਂ ਭੇਤ ਖੋਲਦਾ ਭਈ, ਇੱਕ ਦੂਏ ਦੇ ਵੀ ਭੇਤ ਨਹੀਂ ਖੋਲਦੇ, ਲੱਖਾਂ ਕਰੋੜਾਂ ਰੁਪਏ ਲੋਕਾਂ ਤੋਂ ਖਾ ਕੇ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਪਹਿਲਾਂ ਤਾਂ ਆਹ ਵੀਡੀਓ ਦੇਖੋ ਤੁਸੀਂ, ਇਸ ਵੀਡੀਓ ਦੇ ਵਿੱਚ ਦੇਖੋ ਕੀ ਗੱਲ ਹੋ ਰਹੀ ਹੈ। ਇਹ ਵੀ ਦਲਾਲ ਹੈ। ਇਹ ਦਲਾਲਾਂ ਨੇ ਹੀ ਮੁਲਕੋਂ ਪਟਵਾਇਆ ਤੇ ਸਾਡੇ ਮੁਲਕ ਵਾਲੇ ਉੱਥੇ ਜਲਾ ਕੇ ਦਲਾਲੀ ਕਰਨ ਲੱਗੇ ਆ ਤੇ ਇਹ ਖਤਰਨਾਕ ਨੇ।
कैसी सरकार चाहते हैं अब आप नेपाल के लिए?
अच्छा।
अच्छा।
यस।
मतलब हिंदू राष्ट्र चाहते हैं?
यस।
आपके इश्यूज के बारे में सोचे गवर्नमेंट, एजुकेशन। मैम, आप कैसे कैसी गवर्नमेंट, सर कैसर आप कैसी गवर्नमेंट चाहते हैं सर?
आप क्या चाहते हैं?
सर, हम तो नेपाल में शांति चाहते हैं सर।
ਤੇ ਉਹ ਸਿਆਣਾ ਬੰਦਾ ਕੀ ਪੁੱਛਦਾ ਕਿ ਤੁਸੀਂ ਕੀ ਚਾਹੁੰਦੇ ਹੋ?
के लिए ही काम किया है, आप क्या चाहते हैं?
ਸਭ ਨੂੰ ਪਤਾ। ਇਹਨਾਂ ਦਲਾਲਾਂ ਨੇ ਹੀ ਪੈਸਿਆਂ ਦੇ ਚੱਕਰ 'ਚ ਸਾਡਾ ਮੁਲਕ ਵਿਗਾੜਿਆ। ਪੰਜਾਬ ਦੇ ਵਿੱਚ ਹੜ੍ਹ ਆਏ, ਉੱਥੇ ਦਲਾਲ ਆ ਗਏ, ਸਿੱਧਾ ਰਾਬਤਾ ਕਾਇਮ ਨਹੀਂ ਹੋਇਆ ਲੋਕਾਂ ਨਾਲ। ਜਿਹੜੇ ਦਲਾਲ ਨੇ ਮੋਹਰਿਓ ਲੱਖਾਂ ਰੁਪਈਆ ਲੈ ਕੇ ਤੇ ਸਾਨੂੰ ਹਜ਼ਾਰਾਂ ਵੀ ਨਹੀਂ ਪਹੁੰਚਾਉਂਦੇ। ਇਸੇ ਤਰ੍ਹਾਂ ਫਿਲਮ ਲਾਈਨ ਦਾ ਘਾਣ ਕੀਤਾ। ਮੈਂ ਮਾੜੇ ਨਹੀਂ ਕਹਿੰਦਾ। ਆ ਭਾਈ ਸਾਹਿਬ ਜਰਨੈਲ ਸਿੰਘ ਜੀ ਫਿਲਮਾਂ 'ਚ ਕੀ ਕਰਨ ਆਏ, ਇਹਨਾਂ ਨੇ ਕੀ ਕੀਤਾ? ਇਹਨਾਂ ਦੀ ਇੱਕ ਚੁਰਾਸੀ ਤੋਂ ਬਾਅਦ ਫਿਲਮ ਆਈ ਹੈ, ਹਨਾ, ਉਹ ਉਹ ਆ ਫਿਲਮ ਹੈ, ਉਹਦੇ ਵਿੱਚ ਦੇਖ ਲਓ ਆ ਸ਼ਾਰਟ, ਇਹ ਬੜ ਬੜੀਆਂ ਬਹੁਤ ਵੱਡੀਆਂ ਘੈਂਟ ਗੱਲਾਂ ਕਰਦੇ ਤੇ ਕਹਿੰਦੇ ਸੀ ਕਿ ਗੁਰਸਿੱਖ ਬੰਦੇ ਨੂੰ ਦਾੜ੍ਹੀ ਨਹੀਂ ਕਾਲੀ ਕਰਨੀ ਚਾਹੀਦੀ। ਆਹ ਦੇਖੋ ਕਰੀ ਫਿਰਦੇ ਨਾ। ਇਹਨਾਂ ਤੇ ਭਰੋਸੇ ਨਾ ਕਰਿਆ ਕਰੋ, ਇਹਨਾਂ ਦਾ ਕੋਈ ਪੈਰ ਨਹੀਂ ਹੁੰਦਾ, ਇਹਨਾਂ 'ਚ ਦੀਨ ਧਰਮ ਨਹੀਂ ਹੁੰਦਾ, ਇਹ ਮਿੰਟ 'ਚ ਸਲਿੱਪ ਮਾਰਦੇ। ਔਰ ਸਭ ਤੋਂ ਵੱਡੀ ਗੱਲ, ਇਹ ਆਪਣੇ ਆਪ ਨੂੰ ਬਹੁਤ ਸਿਆਣੇ, ਚੰਗੇ, ਜੁਰਤ ਵਾਲੇ ਸਮਝਦੇ ਔਰ ਇਹ ਕਹਿੰਦੇ ਸੀ ਇਹਨਾਂ ਤੋਂ ਵਧੀਆ ਸਿਨੇਮਾ ਨਹੀਂ ਕੋਈ ਬਣਾ ਸਕਦਾ। ਆਹ ਗੱਡੀਆਂ ਦੀਆਂ ਲਾਈਟਾਂ ਉਦੋਂ ਮੋਹਰਿਓ ਕਾਲੀਆਂ ਹੁੰਦੀਆਂ ਸੀ, ਇੱਕ ਦੋ ਹੀ ਦੱਸ ਰਿਹਾ ਮੈਂ ਜੋ ਟ੍ਰੇਲਰ 'ਚ ਦੇਖਿਆ, ਕਿਸੇ ਨੇ ਕਾਲੀ ਨਹੀਂ ਕੀਤੀ ਹੋਈ।
ਤੇ ਪੁਰਾਣੇ ਨਵੇਂ ਲੋਕਾਂ ਨੂੰ ਤਾਂ ਪਤਾ ਹੀ ਨਹੀਂ, ਉਹਨਾਂ ਨੂੰ ਲੱਗਦਾ ਬਹੁਤ ਕ੍ਰੀਏਟਿਵ ਨੇ, ਬਹੁਤ ਸੋਹਣੀ ਫਿਲਮ ਆ ਗਈ। ਕੋਈ ਸੋਹਣੀ ਨਹੀਂ ਆਈ, ਇਹਨਾਂ ਨੂੰ ਕੁਝ ਬਣਾਉਣਾ ਹੀ ਨਹੀਂ ਆਉਂਦਾ। ਦਲਾਲ ਦਲਾਲ ਹੀ ਰਹਿੰਦਾ ਹੁੰਦਾ, ਭਾਵੇਂ ਚੰਗਾ ਹੋਵੇ ਮਾੜਾ ਹੋਵੇ, ਜਿਹੜਾ ਚੰਗਾ ਦਲਾਲ ਉਹ ਤੁਹਾਡਾ ਫਾਇਦਾ ਕਰ ਜਾਂਦਾ, ਬਸ ਇਹ ਕਹਿ ਸਕਦੇ ਹਾਂ। ਪਹਿਲਾਂ ਜ਼ਮੀਨਾਂ ਵਿੱਚ ਸੀ, ਇਹ ਫਿਲਮਾਂ ਵਿੱਚ ਆਏ ਨਹੀਂ, ਘਾਣ ਕਰਤਾ। ਹੁਣ ਹੜ੍ਹ ਆਏ, ਹੜ੍ਹਾਂ 'ਚ ਇਹਨਾਂ ਨੇ ਘਾਣ ਕਰਤਾ। ਤੇ ਹੁਣ ਸਭ ਤੋਂ ਵੱਡੀ ਗੱਲ ਦੇਖੋ ਕਿ ਗੱਲਾਂ ਵਿੱਚ ਫਸਾਉਣ ਦੇ ਇਹਨਾਂ ਦੇ ਬਹੁਤ ਤਰੀਕੇ ਹੁੰਦੇ, ਜਿੱਦਾਂ ਜਰਨੈਲ ਭਾਜੀ ਫਸਾ ਲੈਂਦੇ ਆ। ਇੱਦਾਂ ਹੀ ਇੱਕ ਆਹ ਬੰਦਾ ਜੀ, ਇਹਦਾ ਨਾਂ ਹੈ ਗੌਰਵ ਤਰਹੇਨ। ਇਹ ਬੰਦੇ ਨੇ ਪੰਜਾਬ ਪਚਾਨਵੇਂ ਬਣਾਈ। ਇਹ ਬੰਦਾ ਅਸਲ ਦੇ ਵਿੱਚ ਇੱਕ ਦਲਾਲ ਹੈ। ਦਲਾਲ ਮਤਲਬ ਐਕਟਰ ਉਕਟਰ ਸਪਲਾਈ ਕਰਨ ਵਾਲਾ, ਉਹਨੂੰ ਅਸੀਂ ਤਾਂ ਦਲਾਲ ਹੀ ਕਹਿੰਦੇ ਆ, ਸਾਡੀ ਭਾਸ਼ਾ 'ਚ ਦਲਾਲ ਹੈ। ਚਲੋ ਜਦੋਂ ਇਹ ਆਏ, ਇਹਨਾਂ ਨੇ ਆਪਣੇ ਨਾਂ ਕੋਆਰਡੀਨੇਟਰ ਰੱਖ ਲਏ, ਪ੍ਰਾਪਰਟੀ ਕੰਸਲਟੈਂਟ ਰੱਖ ਲਏ, ਇਦਾਂ ਦੇ ਨਾਂ ਰੱਖ ਲਏ ਜਿਹਦੇ ਵਿੱਚ ਇਹਨਾਂ ਦੀ ਬੇਇੱਜ਼ਤੀ ਨਾ ਹੋਵੇ, ਕਿਉਂਕਿ ਦਲਾਲ ਹੋਰ ਧੰਦਿਆਂ ਦੇ ਪਹਿਲਾਂ ਹੁੰਦੇ ਸੀ ਸੀ ਇਹ ਦਲਾਲ ਹੀ ਪਹਿਲਾਂ, ਹੁਣ ਵੀ ਦਲਾਲ ਹੀ ਨੇ। ਫਿਲਮ ਬਣਾਈ, ਫਿਲਮ ਦੇ ਵਿੱਚ ਕਮੀਆਂ ਬਹੁਤ ਹੈ, ਰੌਲਾ ਇਹ ਪਾਇਆ ਹੋਇਆ ਸਾਡੀ ਫਿਲਮ ਤੇ ਕੱਟ ਲੱਗ ਗਿਆ, ਸਾਡੇ ਉਹ ਲੱਗ ਗਿਆ, ਸਾਡੇ ਆਹ ਲੱਗ ਗਿਆ। ਇਹ ਚੀਜ਼ਾਂ, ਇਹ ਗੇਮਾਂ ਤਾਂ ਹੋ ਰਹੀਆਂ, ਇਹਨਾਂ ਨੇ ਹੋਰ ਬੰਦੇ ਫਸਾਉਣੇ ਆ। ਇਹਨਾਂ ਦੇ ਚੱਕਰਾਂ 'ਚ ਨਾ ਫਸੋ। ਮਿਹਰਬਾਨ ਸਾਹਿਬ, ਸ਼ਿਵ ਕੁਮਾਰ ਬਟਾਲਵੀ ਜੀ ਦਾ ਮੁੰਡਾ, ਉਹ ਵੈਸੇ ਹੀ ਵਿਚਾਰਾ ਦੇਖਣ ਨੂੰ ਭੋਲਾ ਲੱਗਦਾ, ਪਰ ਉਹ ਬੰਦੇ ਦੀ ਗੱਲ ਦੇਖੋ, ਉਹਨਾਂ ਦਾ ਇਹ ਸੀ ਵੀ ਸ਼ਿਵ ਨੂੰ ਸ਼ਰਾਬੀ ਨਾ ਦਿਖਾਓ ਜਾਂ ਕਿੱਦਾਂ ਨਾ ਦਿਖਾਓ। ਬਾਕੀ ਲੋਕ ਮੰਨੇ ਨਹੀਂ ਹੋਣੇ, ਪਰ ਬੜੇ ਤੋਂ ਬੜੇ ਡਾਇਰੈਕਟਰ ਉਹਨਾਂ ਕੋਲ ਗਏ ਵੀ ਭਾਈ ਸਾਡੇ ਨਾਲ ਕਰ ਲਓ ਪ੍ਰੋਜੈਕਟ। ਸੰਜੇ ਲੀਲਾ ਬੰਸਾਲੀ ਵਰਗੇ ਉਹਨਾਂ ਨੂੰ ਹਲਕੇ ਲੱਗੇ, ਤਾਂ ਦਲਾਲ ਬੰਦਾ ਉਹਨਾਂ ਨੂੰ ਕੀ ਲੱਗਦਾ ਵੀ ਇਹ ਬੰਦਾ ਪਰਫੈਕਟ ਹੈ, ਇਹ ਤੋਂ ਵਧੀਆ ਕੋਈ ਨਹੀਂ ਫਿਲਮ ਬਣਾਉਣ ਲਈ। ਇੱਥੇ ਕੀ ਸਮਝੀਏ ਤੁਹਾਡੀ ਜਨਰੇਸ਼ਨ ਬਾਰੇ, ਕੀ ਸਮਝੀਏ ਤੁਹਾਡੇ ਬਾਰੇ? ਮੈਂ ਇਹਨਾਂ ਨੂੰ ਮੈਸੇਜ ਪਾਇਆ ਗੱਲ ਕਰਨ ਲਈ, ਪਰ ਉਹਨਾਂ ਦਾ ਕੋਈ ਜਵਾਬ ਰਿਪਲਾਈ ਨਹੀਂ ਆਇਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਸੀ ਵੀ ਭਾਈ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਪਰ ਇਹ ਲੋਕਾਂ ਤੇ ਭਰੋਸਾ ਕਰਨਾ ਬਹੁਤ ਮਾੜਾ। ਇਹਨਾਂ ਨੇ ਜਿੱਥੇ ਵੜੇ ਘਾਣ ਕਰਤਾ, ਇਹ ਬੰਦੇ ਮਰੇ ਦਾ ਖੂਨ ਵੀ ਪੀ ਜਾਂਦੇ ਨੇ। ਕਦੀ ਵੀ ਦਲਾਲ ਨੂੰ ਤੁਸੀਂ ਦੱਸ ਦਿਓ ਮੈਨੂੰ ਤਰਸ ਆਇਆ ਹੋਵੇ ਕਿਸੇ ਤੇ, ਕਿਉਂਕਿ ਉਹਦੀ ਆਦਤ ਹੀ ਹੁੰਦੀ ਹੈ ਦੂਜਿਆਂ ਦੇ ਹੱਕ ਖਾਣ ਦੀ, ਉਹਨਾਂ ਨੂੰ ਲੁੱਟ ਕੇ ਖਾਣ ਦੀ। ਤੇ ਅਸੀਂ ਉਹਨਾਂ ਦੀਆਂ ਗੱਲਾਂ ਸਮਝਦੇ ਨਹੀਂ, ਅਸੀਂ ਹਰ ਕੰਮ ਦੇ ਵਿੱਚ ਦਲਾਲ ਲੱਭਦੇ ਹਾਂ। ਮੈਂ ਡਰਦਾ ਕਿ ਸਾਡੇ ਮੁਲਕ ਦਾ ਨਾਂ ਦਲਾਲਸਤਾਨ ਨਾ ਰੱਖਿਆ ਜਾਵੇ। ਮੁੰਬਈ ਦੀ ਗੱਲ ਦੱਸਦਾ, ਮੁੰਬਈ ਦੇ ਵਿੱਚ ਸਭ ਤੋਂ ਪਹਿਲਾਂ ਦਲਾਲਗਿਰੀ ਹੁੰਦੀ ਸੀ। ਪੜ੍ਹੇ ਲਿਖੇ ਬੰਦੇ ਹੁਣ ਜਿਹੜੇ ਡਿਗਰੀਆਂ ਕੀਤੀਆਂ ਹੋਈਆਂ ਨਰਸਾਂ ਤੇ ਡਾਕਟਰ, ਉਹ ਜਦੋਂ ਕਿਸੇ ਦੇ ਜ਼ਰੀਏ ਜੌਬ ਲੱਭਦੇ ਆ ਤੇ ਉਹ ਇੱਕ ਦਲਾਲ ਉਹਨਾਂ ਨੂੰ ਫੜਦਾ, ਤੇ ਜਿਹੜੇ ਕੋਈ ਪੇਸ਼ੈਂਟ ਦੇਖਣੀ ਆ, ਟੇਕ ਕੇਅਰ ਕਰਨੀ ਆ ਪੇਸ਼ੈਂਟ ਦੀ, ਤਾਂ ਉਹ ਜਿਹੜਾ ਡਿਗਰੀ ਕਰਨ ਵਾਲਾ ਬੰਦਾ ਉਹਨੂੰ ਅਨਪੜ੍ਹ ਬੰਦਾ, ਘਟੀਆ ਬੰਦਾ ਦਲਾਲ ਬਣਿਆ, ਉਹ ਭੇਜਦਾ ਕੰਮ ਤੇ। ਉਹਨੇ ਇੱਕ ਐਸੋਸੀਏਸ਼ਨ ਖੋਲ੍ਹੀ ਹੁੰਦੀ ਹੈ, ਉਹਦੇ ਜ਼ਰੀਏ ਉਹ ਗੱਲ ਕਰ ਲੈਂਦਾ। ਇਹ ਜਿਹੜਾ ਪੜ੍ਹਿਆ ਲਿਖਿਆ ਉਹਨੂੰ ਜੀ ਜੀ ਕਰਨੀ ਪੈਂਦੀ ਉਹ ਦੱਲੇ ਨੂੰ, ਦਲਾਲ ਨੂੰ। ਇਹ ਪੜ੍ਹੇ ਲਿਖੇ ਵੀ ਨਹੀਂ ਹੈਗੇ ਜ਼ਿਆਦਾਤਰ, ਇਹ ਦੂਜੀਆਂ ਸਟੇਟਾਂ ਤੋਂ ਆਏ ਹੋਏ ਬੰਦੇ ਨੇ, ਪ੍ਰਵਾਸੀ। ਉਹਨਾਂ ਨੂੰ ਥੋੜ੍ਹੀ ਆ ਵੀ ਮੁੰਬਈ ਸਾਡੀ ਆ ਜਾਂ ਕਿਸੇ ਦੀ, ਉਹ ਘਾਣ ਕਰਦੇ ਆ, ਗੰਦ ਪਾਉਂਦੇ ਆ। ਇੱਥੇ ਤੱਕ ਕਿ ਮੈਂ ਇੱਕ ਐਮ ਐਸ ਡਾਕਟਰ ਮੁੰਬਈ ਦਾ, ਮੈਂ ਵਕਤ ਆਏ ਤੇ ਉਹਦਾ ਨਾਂ ਲੈ ਦੂੰਗਾ, ਤੁਸੀਂ ਪੰਜਾਬੀ ਨਹੀਂ ਜਾਣਦੇ। ਉਹ ਐਮਐਸ ਡਾਕਟਰ ਨੇ ਇੱਕ ਨਰਸ ਨੂੰ ਕਿਤੇ ਕੰਮ ਤੇ ਭੇਜਿਆ, ਜਿੱਥੋਂ ਕਿ ਪੰਤਾਲੀ ਹਜ਼ਾਰ ਰੁਪਇਆ ਉਹ ਕੁੜੀ ਨੂੰ ਮਿਲਦਾ ਸੀ। ਉਹ ਘਰ ਦੇ ਵਿੱਚ ਕਿਸੇ ਦੀ ਟੇਕ ਕੇਅਰ ਕਰਦੀ ਸੀ ਕਿਸੇ ਮਰੀਜ਼ ਦੀ, ਤੇ ਉਹਦੇ ਵਿੱਚੋਂ ਪੰਦਰਾਂ ਹਜ਼ਾਰ ਰੁਪਈਆ ਉਹ ਜਿਨ੍ਹਾਂ ਦਾ ਬੱਚਾ ਸੀ, ਜਿਹੜਾ ਮਰੀਜ਼ ਸੀ, ਉਹ ਵੀ ਡਾਕਟਰ ਨੂੰ ਸਿੱਧੀ ਦਲਾਲੀ ਦਿੰਦੇ ਸੀ, ਕਿਉਂਕਿ ਉਹ ਵੀ ਡਾਕਟਰ ਸੀ। ਦੋਨੇ ਡਾਕਟਰ ਸੀ, ਮਰੀਜ਼ ਦਾ ਬਾਪ ਵੀ ਤੇ ਦੂਜਾ ਬੰਦਾ ਵੀ, ਤੇ ਪੰਦਰਾਂ ਹਜ਼ਾਰ ਹਰ ਮਹੀਨੇ ਉਹ ਤੋਂ ਖਾਂਦੇ ਸੀ, ਉਹ ਕੁੜੀ ਨੂੰ ਸਿਰਫ ਤੀਹ ਹਜ਼ਾਰ ਦਿੰਦੇ ਸੀ। ਇੱਥੇ ਤੱਕ ਦਲਾਲਾਂ ਦੀ ਹੱਦ ਵੱਧ ਗਈ ਹੈ, ਕਿੱਦਾਂ ਇਹ ਸਕੇ ਹੋ ਸਕਦੇ ਆ? ਇਹਨਾਂ ਦਲਾਲਾਂ ਤੋਂ ਬਚੋ। ਆਪਾਂ ਆਪਣੇ ਵੱਲੋਂ ਸਮਝਾ ਰਹੇ ਆ, ਅਸੀਂ ਨਹੀਂ ਚਾਹੁੰਦੇ ਕਿ ਜਦੋਂ ਦੇ ਦਲਾਲ ਆਏ, ਮੈਂ ਫਿਲਮਾਂ 'ਚ ਕੰਮ ਕਰਨਾ ਕਿਉਂ ਛੱਡਿਆ। ਫਿਲਮ ਲਾਈਨ ਦਾ ਘਾਣ ਹੀ ਦਲਾਲਾਂ ਨੇ ਕੀਤਾ। ਜਰਨੈਲ ਭਾਜੀ ਉਹਨਾਂ ਨੂੰ ਪੁੱਛ ਲਓ, ਨਹੀਂ ਤਾਂ ਮੈਂ ਮਾੜੇ ਨਹੀਂ ਕਹਿੰਦਾ ਇਹਨਾਂ ਨੂੰ, ਚੰਗੇ ਹੋਣਗੇ, ਪਰ ਇਹਨਾਂ ਨੇ ਕੀਤਾ ਕੀ ਕਿ ਮੇਰਾ ਤਾਂ ਹੱਕ ਮਾਰਿਆ, ਮੈਂ ਤਾਂ ਬੋਲ ਰਿਹਾ ਜੀ। ਜੇ ਹੋਰ ਕੋਈ ਬੰਦੇ ਨੇ ਬਹੁਤ ਆ ਨਹੀਂ ਰਹੇ ਸਾਹਮਣੇ, ਪਰ ਇਹ ਫਿਲਮ ਲਾਈਨ ਇਦਾਂ ਦੀ ਆ, ਇੱਕ ਦੂਜੇ ਨਾਲ ਅਰਬਾਂ ਦਾ ਚੀਟ ਕਰਕੇ ਵੀ ਇੱਕ ਦੂਏ ਦੀ ਕਰਤੂਤਾਂ ਨਹੀਂ ਦੱਸਦੀ, ਕਿਉਂਕਿ ਪਬਲਿਕ ਨੂੰ ਠੱਗਣਾ। ਹੁਣ ਪੰਜਾਬ ਦੇ ਵਿੱਚ ਇੱਕ ਦੂਏ ਦੇ ਕੁੱਤਿਆਂ ਵਾਂਗੂ ਵੈਰੀ ਹੈ, ਪਰ ਜੈਕਟਾਂ ਦੋਹੀਂ ਟੀਮਾਂ ਹੈ ਸਿੱਖ ਫਾਊਂਡੇਸ਼ਨ ਦੀਆਂ ਪਾਈ ਫਿਰਦੇ ਆ, ਕਿਉਂਕਿ ਵੱਡੇ ਲੈਵਲ ਤੇ ਲੋਕਾਂ ਦਾ ਘਾਣ ਕਰਨਾ। ਉਸ ਤੋਂ ਬਾਅਦ ਆਹ ਵੀਡੀਓ ਦੇਖ ਲਓ, ਆਹ ਦੋਨੇ ਬੰਦੇ ਗੱਲ ਇਹ ਕਰ ਰਹੇ ਆ ਤੇ ਭਾਈ ਜਿਹੜੇ ਆਮ ਗਰੀਬ ਹੈ, ਕੋਈ ਰਿਕਸ਼ੇ ਵਾਲਾ ਸੀ, ਉਹਨੇ ਕਿਹਾ ਮੇਰੇ ਕੋਲ ਪੰਜ ਲੱਖ ਆਪਣੀ ਧੀ ਦੇ ਵਿਆਹ ਲਈ ਮੈਂ ਜੋੜਿਆ, ਇਹ ਪੈਸੇ ਤੁਸੀਂ ਲੈ ਲਓ, ਰਾਮਦਾਸ ਸਾਹਿਬ ਮੇਰੀ ਕੁੜੀ ਦਾ ਵਿਆਹ ਕਰ ਦੇਣਗੇ। ਕੌਣ ਬੰਦੇ ਇਦਾਂ ਕਰਦੇ ਆ? ਸਿਰਫ ਇਹ ਗਰੀਬਾਂ ਤੋਂ ਠੱਗਦੇ ਆ ਇਦਾਂ ਦੀਆਂ ਗੱਲਾਂ ਕਰਕੇ। ਇਹਨਾਂ ਦੇ ਚੱਕਰ 'ਚ ਨਾ ਆਓ, ਕਿਉਂਕਿ ਆਮ ਬੰਦਾ ਇਹਨਾਂ ਦੀਆਂ ਗੱਲਾਂ 'ਚ ਫਸ ਜਾਂਦਾ ਔਰ ਗਰੀਬ ਗਰੀਬ ਹੁੰਦਾ ਜਾਂਦਾ। ਮੈਂ ਆਪ ਲੋਕਾਂ ਦਾ ਇਦਾਂ ਹੀ ਸਾਥ ਦੇ ਕੇ ਦੇ ਕੇ ਫਸਿਆ, ਲੇਕਿਨ ਕੰਮ ਕੋਈ ਨਹੀਂ ਆਉਂਦਾ। ਭਾਈ ਅਮੀਰ ਕਦੀ ਨਹੀਂ ਪੈਸੇ ਦਿੰਦਾ, ਉਹਨੂੰ ਪਤਾ ਹੈ ਉਹ ਦੱਬ ਕੇ ਰੱਖਦਾ। ਜੇ ਕੋਈ ਉੱਥੇ ਵੰਡਦਾ ਫਿਰਦਾ ਨਾ ਕਿਸੇ ਵੀ ਜਗ੍ਹਾ 'ਚ, ਤੇ ਦੇਖ ਲਿਓ ਇੱਕ ਦਿਨ ਭੇਤ ਖੁੱਲ ਜਾਣਾ। ਅੱਧਾ ਤਾਂ ਖੁੱਲ ਗਿਆ। ਸਭ ਤੋਂ ਪਹਿਲਾਂ ਮੈਂ ਕਿਹਾ ਸੀ ਫਾਊਂਡੇਸ਼ਨਾਂ ਬਾਰੇ, ਉਹ ਆ ਗਈਆਂ ਨਾ ਗੱਲਾਂ, ਦੇਖੋ ਪੋਸਟਾਂ ਪਾਉਂਦੇ ਆ ਲੋਕ। ਪਲੀਜ਼ ਸਮਝੋ, ਆਪਣਾ ਖਿਆਲ ਆਪ ਰੱਖੋ ਤੇ ਆਪ ਹੁਦਰੇ ਚਲੋ। ਮਦਦ ਦੇਣੀ ਦੇਣੀ ਹੈ ਸਿੱਧੀ ਕਿਸੇ ਨੂੰ ਦੇਵੋ, ਵਿੱਚ ਦਲਾਲ ਨਾ ਪਾਵੋ। ਮਿਹਰਬਾਨੀ, ਸ਼ੁਕਰੀਆ।